ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਰਾਣੀ ਬਲਾਹ ਪਹੁੰਚੇ ਹੋਏ ਆ ਜੀ ਬਾਈ ਹਰਮਜੀਤ ਕੋਲ ਜੀ। ਬਹੁਤ ਵੱਡੇ ਵੱਡੇ ਝੋਟੇ ਲੈ ਕੇ ਆਂਦੇ, ਘੱਟੋ ਘੱਟ ਛੇ ਸੱਤ ਰਿਕਾਰਡ ਵਾਲੀਆਂ, ਵੀਹ ਪਲੱਸ ਬਾਈ ਪਲੱਸ ਦੇ ਲਗਭਗ ਤੋਂ ਤਿਆਰ ਆ ਜੀ। ਨਾਲ ਬੂਰ ਵੀ ਹੈ, ਚਲੋ ਮੋਹਰਾ ਤਾਂ ਹੈਗੇ ਹੈਗੀਆਂ। ਸਾਰਾ ਮਾਲ ਉਧਰੋਂ ਲੈ ਕੇ ਨਾ ਬਾਈ ਉਹਨਾਂ ਨੇ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ। ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਧੰਨਵਾਦ। ਹੋਰ ਠੀਕ ਠਾਕ ਜੀ?
ਹੋਰ ਸੁਣਾਓ ਜੀ?
ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਵਧੀਆ, ਚਲੋ ਮਨ ਖੁਸ਼ ਹੋ ਜਾਂਦਾ ਇਹੋ ਜਿਹੇ ਝੋਟੇ ਵੇਖ ਕੇ।
ਹੋਰ ਦੱਸੋ ਜੀ। ਹਾਂਜੀ ਹਾਂਜੀ
ਚਲੋ ਬਣਾਉਣ ਦੇ ਲੇਟ ਹੀ ਆ ਤੁਸੀਂ ਤੇ ਚਲੋ ਇੰਨਾ ਤੁਹਾਨੂੰ ਪਤਾ ਇਹੋ ਝੋਟੇ ਟਾਈਮ ਤਾਂ ਲੱਗਦਾ ਹੀ ਆ, ਇਹ ਕਿਹੜਾ ਹੁਣ ਇਕੱਠੀਆਂ ਮਿਲ ਜਾਣ ਬੜੀ।
ਹਾਂਜੀ ਹਾਂਜੀ ਬਿਲਕੁਲ ਜੀ। ਨਹੀਂ, ਮਾਲ ਆਇਆ ਮਾਲ ਚੱਲ ਜਾਂਦਾ, ਉਹ ਤੇ ਫਿਰ ਤੁਹਾਨੂੰ ਇਹ ਵੀ ਵਿੱਚ ਪਾ ਦਈਦੀ ਆ।
ਹਾਂ ਹਾਂਜੀ ਹਾਂਜੀ
ਹਾਂਜੀ, ਉਹ ਫਿਰ ਖਾ ਦਈਦੀਆਂ ਵੀ, ਡੰਗਰ ਆਉਂਦੇ ਜਾਂਦੇ ਰਹਿੰਦੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਚਲੋ ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ ਜੀ?
ਵਧੀਆ ਵਧੀਆ ਵੀਰ ਜੀ, ਵਧੀਆ ਜੀ, ਠੀਕ ਠਾਕ।
ਮੌਜ ਲੱਗੀ ਪੂਰੀ?
ਤੁਸੀਂ ਦੱਸੋ? ਵਧੀਆ, ਮੌਸਮ ਵੀ ਬਣਿਆ ਨਜ਼ਾਰੇ।
ਹਾਂ ਵਧੀਆ।
ਹਾਂਜੀ, ਵਧੀਆ ਜੀ ਵਧੀਆ, ਇਸ ਤਰ੍ਹਾਂ ਚੱਲੀ ਜਾਂਦਾ ਕੰਮ।
ਉਹ ਚੱਲੀ ਜਾਂਦਾ ਕੰਮ, ਵਿਕੀ ਜਾਂਦੀ ਐਵਰੇਜ?
ਪਿਛਲੀ ਉਦੋਂ ਤੁਸੀਂ ਵੀਡੀਓ ਪਾ ਕੇ ਵਧੀਆ, ਉਦੋਂ ਮਾਲ ਵਿਕ ਗਿਆ ਸਭ।
ਠੀਕ ਹੈ, ਚਲੋ ਚਲੋ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਫਿਰ ਕਿੰਨੀਆਂ ਵਜੇ ਅੱਜ ਆ?
ਅੱਜ ਸੱਤ ਆ ਜੀ।
ਤਾਂ ਫਿਰ ਬੋਰੇ ਵੀ ਲਿਆ ਆਂਦੀ ਫਿਰ।
ਹਾਂਜੀ, ਬੂਰੀ ਵੀ ਤੁਸੀਂ ਆਖ ਇੱਕ ਵੀਡੀਓ 'ਚ ਆ ਕੇ ਗਏ ਲਿਆਉਣੀ ਹੈ।
ਹਾਂਜੀ ਹਾਂਜੀ ਚਲੋ ਵਧੀਆ, ਕਰੀ ਸ਼ੁਰੂ ਜੀ ਫਿਰ।
ਹਾਂਜੀ ਹਾਂਜੀ। ਕਰੋ ਜੀ ਕਰੋ।
ਚਲੋ ਰਿੰਗ ਬੰਦ ਕਰ ਲਓ ਲੱਗੀ।
ਆ ਵੀ ਆ ਮੈਂ ਕਰ ਲੱਗਾ ਜੀ।
ਹਾਂਜੀ ਕਿੱਧਰ ਲੱਗੀ ਜੀ? ਇੱਧਰ ਲੱਗੀ ਹੈ, ਉਧਰੋਂ ਆ ਜਾਓ, ਆ ਜਾਓ ਜੀ, ਲਿਆਓ। ਬਾਈ ਜੀ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਤਾਜ਼ੀਆਂ ਹੀ ਆ ਜੀ ਸਾਰੀਆਂ, ਬਿਲਕੁਲ ਤਾਜ਼ੀਆਂ ਜੀ।
ਬਿਲਕੁਲ ਤਾਜ਼ੀਆਂ ਹੀ ਆ। ਲੈ ਖੋਲ ਜੀ, ਖੋਲ।
ਵੀਰਪਾਲ ਆਪ ਖੋਲ ਮੱਝ ਨੂੰ, ਬੱਚਾ ਫੜਾ।
ਲੋ ਜੀ ਕੱਦ ਲੋ ਬਸ ਬੇਜਿੰਦ ਹੋ ਜਾਏ ਕਿ ਸਾਰੀਆਂ ਝੋਟੀਆਂ ਬਹੁਤ ਵੱਡੀਆਂ ਵੱਡੀਆਂ ਝੋਟੀਆਂ। ਤੇ ਆਹ ਦੇਖੋ ਕੱਦ ਝੋਟੀਆਂ ਦੇ, ਕੱਦ ਤਾਂ ਲੇਵੇ। ਹੁਣ ਤੁਹਾਨੂੰ ਬਾਹਰ ਦਿਖਾਣੇ ਇੱਕ ਵਾਰੀ ਕੱਢ ਕੇ। ਚਲੋ ਤੋਰ ਲਓ ਬਾਈ ਜੀ। ਬਸ ਇੱਕ ਸਮਝ ਲਓ ਐਂਡ ਪੀਸ ਹੀ ਹੈ ਜੀ ਇਹ। ਕੱਟਾ ਕੱਟੀ ਜੀ, ਕੱਟਾ ਮਗਰ ਆ ਗਿਆ।
ਕੱਟਾ ਜੀ ਮਗਰ, ਕੱਟਾ ਬਹੁਤ ਜ਼ਿਆਦਾ ਚੰਗਾ।
ਤੇ ਸਿੱਧੀ ਲੈ ਜਾਓ, ਬਾਹਰ ਨੂੰ ਲੈ ਜਾਓ, ਆਓ ਉਹ ਐਂਡ ਤੇ ਲੈ ਜਾਓ।
ਸਿੱਧੀ ਲੈ ਜਾ ਵੀਰਪਾਲ।
ਵਾਹ ਜੀ, ਕੱਦ ਲਓ ਬਾਈ ਜੀ, ਸਰਾਈ ਕਰਾਇਆ ਪਿਆ ਫਿਰ। ਤੇ ਬਾਈ ਜੀ ਹੁਣ ਇਸ ਟਾਈਮ ਦੁੱਧ ਕਿੰਨਾ ਜੀ?
ਦੁੱਧ ਹੁਣ ਇਸ ਟਾਈਮ ਵੀਰ ਜੀ ਇਹ ਥੱਲੇ ਹੋਊਗਾ ਦੁੱਧ ਸਤਾਰਾਂ ਕੁ ਲੀਟਰ ਤਿਆਰ ਹੋਊਗਾ।
ਸਤਾਰਾਂ ਕਿਲੋ ਇਸ ਟਾਈਮ ਦੁੱਧ ਤਿਆਰ ਆ।
ਹਾਂਜੀ।
ਠੀਕ ਆ। ਤੇ ਬਾਈ ਜੀ ਸੂਆ ਫਿਰ?
ਸੂਆ ਦੂਜਾ ਹੀ, ਸੱਤਾਂ ਮੱਝਾਂ ਦਾ ਦੂਆ ਸੂਆ ਜਿਹੜਾ ਦੂਜਾ ਹੀ। ਘੁਮਾ ਦੇ ਵੀਰਪਾਲ,
ਹਾਂਜੀ ਹਾਂਜੀ ਘੁਮਾ ਲਓ ਮਾੜਾ ਜਿਹਾ, ਬਸ ਠੀਕ ਆ।
ਇਹਨੂੰ ਲੈ ਜਾਓ।
ਇੱਕ ਮਿੰਟ ਇੱਕ ਮਿੰਟ, ਉਧਰ ਉਧਰ ਤੋਰੋ, ਉਧਰ ਨੂੰ ਤੋਰੋ, ਹੁਣ ਲੰਮੀ ਤੋਰੋ ਮਾੜਾ ਲੰਮੀ। ਚੁਆਪ ਸਮਾਨ ਕਹਿੰਦੇ ਤੇ ਲੋੜ ਹੀ ਨਹੀਂ ਉਹ ਤਾਂ ਫਿਰ।
ਨਾ ਜੀ ਨਾ ਨਾ, ਬਿਲਕੁਲ ਐਨ ਓਕੇ ਰਿਪੋਰਟਾਂ।
ਓਕੇ ਲਿਆਓ ਜੀ, ਲਿਆਓ ਲਿਆਓ।
ਹਾਂਜੀ।
ਬਾਈ ਜੀ ਵਧੂ ਹਜੇ ਦੁੱਧ ਹੋਰ?
ਬੱਚਾ ਉਹ ਗਾੜੀ ਕਰ। ਹਾਂਜੀ।
ਦੁੱਧ ਵਧੂਗੀ ਜੀ ਹਜੇ ਹਜੇ?
ਦੁੱਧ ਸੰਦੀਪ ਵੀਰੇ ਇੰਨਾ ਹੀ ਬੜਾ ਗਰਮੀ ਦੇ ਵਿੱਚ।
ਵਾਹ ਜੀ।
ਹਾਂਜੀ।
ਪਰ ਰਿਕਾਰਡ ਕੋਈ ਨਹੀਂ, ਪਰ ਪਰ ਜਿਹੜੀ ਮੈਂ ਮੱਝ ਦੀ ਬਾਡੀ ਆ ਤੇ ਹਾਈਟ ਮੈਂ ਬਸ ਐਂਡ ਪੀਸ ਹੀ ਹੈ ਜੀ।
ਅਜੇ ਮੈਲਾ ਨਹੀਂ ਮਾਰਿਆ ਮੱਝ ਨੇ। ਹਾਂਜੀ ਹਾਂਜੀ।
ਬਾਈ ਜੀ ਖੜਾ ਹੈ ਮਾੜਾ ਇੱਥੇ, ਦੋ ਮਿੰਟ ਦੋ ਮਿੰਟ। ਤੇ ਗਾਂ ਬੱਚਾ ਗਾਂ ਕਰੋ ਮਾੜਾ ਜਿਹਾ, ਨੇੜੇ ਰਖਾ ਦੇ। ਆ ਖੜੇ ਇੱਕ ਮਿੰਟ, ਚਲੋ ਲੈ ਜਾਓ ਲੈ ਜਾਓ ਉੱਥੇ ਲੈ ਜਾਓ ਲੈ ਜਾਓ।
ਨਹੀਂ ਆ ਜਾਓ ਬਾਈ ਜੀ, ਮਾੜਾ ਇੱਥੇ ਫੋਟੋ ਖਿਚਾਓ ਕਰੋ ਵੇ। ਠੀਕ ਆ, ਲੈ ਜਾਓ ਜੀ। ਹੁਣ ਦੱਸੋ, ਇਹ ਜਿਹੜੇ ਮਹੀਆਂ ਪਾਲਣੀਆਂ ਬੜੀਆਂ ਔਖੀਆਂ ਕਿ ਨਹੀਂ ਸੀ?
ਹਾਂਜੀ ਹਾਂਜੀ
ਹਾਂਜੀ ਬਾਈ ਜੀ ਫਿਰ
ਸੰਦੀਪ ਵੀਰ, ਫੋਨ ਸਾਰਿਆਂ ਦਾ ਆਪਾਂ ਨਾ ਜਿਹੜਾ ਮੁੱਲ ਆ ਫੋਨ ਤੇ ਫੋਨ ਤੇ ਜੀ।
ਅੱਛਾ, ਮੁੱਲ ਫੋਨ ਤੇ ਕਰਨਾ। ਚਲੋ ਲੋ ਜੀ, ਮੁੱਲ ਫੋਨ ਤੇ ਹੀ ਆਊਗਾ। ਇੱਕ ਨੰਬਰ ਆ ਗਿਆ, ਹੁਣ ਦੋ ਨੰਬਰ ਵਾਲੀ ਆ ਗਈ ਆ, ਇਹਨੂੰ ਵੀ ਖੋਲੋ। ਇਹ ਸੂਆ ਜੀ,
ਦੂਜਾ ਹੀ ਹੈ ਜੀ ਸਾਰਿਆਂ ਦੇ, ਦੂਜਾ ਹੀ ਦੂਜਾ ਜੀ।
ਸਾਰੇ ਦੂਜੇ ਸੂਏ ਹੀ ਆ। ਚਲੋ ਲੋ ਜੀ, ਦੂਜਾ ਸੂਆ ਤੇ ਇਹ ਵੀ ਲੈ ਜਾ, ਬੱਚਾ ਨਾਲ ਹੀ ਲੈ ਚਲੋ। ਲੈ ਸ਼ੰਭੂ, ਇਹਦੇ ਵੀ ਦਿਖਾ ਕਰੇ, ਥਾਲੇ ਵਾ ਦਿਖਾ, ਬਾਹਰ ਲੈ ਚਲੋ ਮਾੜੇ ਜਿਹੇ ਕੱਢ ਕੇ। ਦੂਜਾ ਸੂਆ ਝੋਟੀ ਤੇ ਕੱਦ ਬਸ ਇਹ ਵੀ ਸਿਰਾ ਹੀ। ਤੇ ਬਾਈ ਜੀ ਦੁੱਧ ਥੱਲੇ ਕਿੰਨਾ ਜੀ ਥੱਲੇ?
ਇਹਦੇ ਥੱਲੇ ਵੀਰ ਜੀ ਬਾਈ ਕਿਲੋ ਦੁੱਧ ਤਿਆਰ ਹੈ, ਵੀਹ ਲੀਟਰ ਦੀ ਗਾਰੰਟੀ, ਭਾਵੇਂ ਤਿੰਨ ਟਾਈਮ ਕੋਈ ਚੋਲੇ ਆਣ ਕੇ, ਫੁੱਲ ਗਾਰੰਟੀ ਆ।
ਅੱਛਾ, ਵੀਹ ਕਿਲੋ ਫੁੱਲ ਗਾਰੰਟੀ ਆ ਆਪਣੇ।
ਮੱਝ ਜੇ ਦੁੱਧ ਘੱਟ ਹੋਊਗਾ, ਪਸੰਦ ਹੋਊਗੀ ਤੇ ਸੌਦਾ ਆਪਦਾ ਕਰ ਲੈਣ ਮੱਝ ਦਾ, ਤੇ ਨਾ ਉਹਦੇ ਮੱਝ ਆਪਣੇ ਕਿੱਲੇ ਦੇ ਆ ਤੇ ਪੈਸੇ ਅਗਲੇ ਦੇ ਬੁੱਚ ਆ।
ਹਾਂਜੀ ਠੀਕ ਆ। ਹੂੰ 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 ਬਸ ਠੀਕ ਆ, ਬਿਲਕੁਲ।
ਹਾਂਜੀ, ਚਾਰ ਕਿਲੋ ਗਾੜ, ਸਾਢੇ ਚਾਰ ਕਿਲੋ ਗਾੜ ਹੀ ਗਾੜਾ ਮੱਝ ਦੀ।
ਸ਼ੰਭੂ ਬਾਈ ਜੀ ਇੱਕ ਮਿੰਟ, ਇੱਕ ਇੱਕ ਮਿੰਟ, ਸ਼ੰਭੂ ਨੇੜੇ ਲਿਆ, ਨੇੜੇ ਕੈਮਰਾ ਲਿਆ ਤੇ ਬੱਚਾ ਬੱਚਾ ਕਰ ਲਓ ਮਾੜਾ, ਕੋਈ ਨਹੀਂ।
ਬੱਚਾ ਲੈ ਲਾਗੇ ਗਾੜੀ ਕਰਦੇ ਇਹਨਾਂ ਦਾ ਬੱਚਾ ਖਲੋ ਜਾਂਦੀ ਮੱਝ।
ਇਹ ਥਾਂ ਥੁਣਾ ਚੰਗੇ ਦਾ ਵਿਖਾਰੇ ਕਰਨ ਦੀ, ਵੇਖੋ ਬੜਾ ਜ਼ਬਰਦਸਤ ਲੱਗਾ ਥਾਂ ਆ ਦੇਖੋ। ਠੀਕ, ਹੁਣ ਹੁਣ ਫਿਰ ਤੋਰ ਉਧਰ ਲੰਮੀ। ਇਹਨੇ ਮਗਰ ਕੱਟਾ ਜੀ, ਕੱਟੀ ਕੱਟੀ।
ਕੱਟਾ ਨੇ ਕੱਟੀ ਆ ਜੀ ਮਗਰੇ ਦੇ,
ਠੀਕ, ਹੁਣ ਇਸ ਟਾਈਮ ਵੀਹ ਕਿਲੋ ਮੌਜੂਦ ਹੈਗਾ ਦੁੱਧ, ਬਿਲਕੁਲ ਜੈਡ ਬਲੈਕ ਝੋਟੀ ਹੈ ਜੀ ਨਾਲੇ।
ਤਿਆਰ ਐਨ ਬਿਲਕੁਲ ਕੰਡੇ ਵਾਲਾ।
ਤੋਰ ਹੁਣ ਲੈ ਚੱਲੋ। ਵੇਖੋ ਨਸਲ ਵੇਖੋ ਝੋਟੀ ਸਾਰੀਆਂ ਐਂਡ ਪੀਸ ਹੈ ਜੀ, ਮੋਹਰਾ ਸਾਰੇ ਮੇਲੇ ਲੜਨ ਵਾਲੀ ਝੋਟੀਆਂ ਇਹ। ਠੀਕ ਹੈ, ਤੇ ਦੇਖੋ ਲੈ ਚਲੋ, ਬਸ ਠੀਕ ਆ। ਇਹਦਾ ਵੀ ਮੁੱਲ ਫੋਨ ਤੇ ਹੈ ਬਾਈ ਜੀ।
ਫੋਨ ਤੇ ਫੋਨ ਤੇ
ਦੋ ਨੰਬਰ ਝੋਟੀ ਹੈ ਜੀ, ਇਹਦਾ ਵੀ ਇੱਕ ਨੰਬਰ ਦੋ ਨੰਬਰ ਕਹਿ ਕੇ ਲੈ ਲਿਆ ਜਿਹੜੀ ਲੈਣੀ ਆ, ਪਰ ਮੁੱਲ ਫੋਨ ਤੇ ਹੀ ਹੋਣੇ ਆ। ਤੇ ਹੁਣ ਆ ਗਈ ਤਿੰਨ ਨੰਬਰ, ਇਹ ਵੀ ਦੂਜਾ ਸੂਆ ਜੀ, ਇਹ ਵੀ ਦੂਜਾ ਸੂਆ।
ਦੂਜਾ ਹੀ ਹੈ ਜੀ ਵੀ।
ਤੇ
ਇਹ ਇਹਦੇ ਬੋਲੇ ਜੋ ਖਾਲੀ ਕੀਤੀ ਆ ਜੀ, ਹੁਣ ਗਿਆਰਾਂ ਬਾਰਾਂ ਕਿਲੋ ਬੋਲਾ ਹੋਊਗਾ ਤਿਆਰ ਇਹ ਥੱਲੇ।
ਅੱਛਾ, ਗਿਆਰਾਂ ਬਾਰਾਂ ਕਿਲੋ ਇਸ ਟਾਈਮ ਬੋਲਾ ਹੀ ਆ ਹੁਣ, ਬਸ ਠੀਕ ਆ।
ਬੰਨ ਬੰਨ ਆ ਖੋਲ ਵੀਰਪਾਲ ਦੂਜੀ ਮੱਝ,
ਤੇ ਇਹ ਵੀ ਇਹ ਵੀ ਖੋਲੋ। ਬੱਚਾ ਮਗਰ ਕੀ ਆ ਗਏ ਜਿਹਨੇ
ਇਹਦੇ ਮਗਰ ਵੀਰਪਾਲ ਵੇਖੀ
ਕੱਟਾ ਹੀ ਹੋਊ ਮੇਰੇ ਹਿਸਾਬ ਨਾਲ। ਲੈ ਸ਼ੰਭੂ ਨੇੜੇ ਕੇ ਭਾਈ ਕਰੇ ਆ ਵਿਖਾ, ਥਾਂ ਲੈ ਮੈਂ ਦਿਖਾ ਕਰ, ਬੜੀ ਜ਼ਬਰਦਸਤ ਝੋਟੀ ਆ।
ਕੱਟਾ ਇਹ
ਇਹ ਤੋਰ ਲਓ ਵੀ, ਇਹ ਲੈ ਚਲੋ, ਬਿਲਕੁਲ ਤਾਜ਼ੀ ਝੋਟੀ ਹੈ ਜੀ। ਆਹ ਬੋਲ ਖਾਲੀ ਹੋਈ ਹੈ ਜੀ।
ਬੋਲੇ ਤੋਂ ਖਾਲੀ ਹੈ ਜੀ।
ਤੇ ਭਾਜੀ ਫਿਰ ਕਿੰਨਾ ਕਰੂ ਦੁੱਧ ਜੀ ਇਹ?
ਇਹ ਦੁੱਧ ਵੀਹ ਲੀਟਰ ਚ ਆ ਜਾਊਗੀ ਵੀਰ ਜੀ ਇਹ ਗਰੰਟੀ ਨਾਲ।
ਵੀਹ ਕਿਲੋ, ਠੀਕ ਆ, ਮੈਂ ਲੈ ਲੈ ਚਲੋ।
ਹਾਂਜੀ,
ਨਹੀਂ ਠੀਕ ਹੈ ਜੀ, ਫਿਰ ਮਨ ਖੁਸ਼ ਹੋ ਜਾਂਦਾ ਜੀ ਇਹੋ ਜਿਹੀ ਝੋਟੀਆਂ ਵੇਖ ਕੇ। ਸ਼ੰਭੂ ਇੱਧਰ ਨੇੜੇ ਵਿਖਾ, ਥਣ ਵਿਖਾ ਇੱਧਰ, ਇਹ ਇੱਧਰ ਇੱਧਰ ਵਿਖਾ, ਬਸ ਠੀਕ ਆ। ਲੈ ਚਲੋ, ਲੈ ਚਲੋ, ਤੋਰ ਲਓ, ਤੋਰ ਲਓ, ਤੋਰ ਲਓ ਮਾੜੇ ਇੱਧਰ ਤੋਰ ਲਓ। ਬਹੁਤ ਨਸਲਾ ਝੋਟੀ ਹੈ ਜੀ।
ਇਹੋ ਜਿਹੇ ਬਲੈਰ ਤਾਂ ਦੋ ਹੀ ਆਉਂਦੀਆਂ।
ਹਾਂਜੀ ਹਾਂਜੀ, ਵੱਡੀ ਤੇ ਇੱਕੋ ਜੜੋ।
ਹਾਂ ਜੀ ਬਿਲਕੁਲ ਜੀ। ਆ ਜਾਓ ਜੀ, ਆ ਜਾਓ, ਆ ਜਾਓ, ਲੈ ਲੈ ਜਾਓ, ਲੈ ਜਾਓ, ਲੈ ਚਲੋ, ਚਲੋ ਲੈ ਚਲੋ ਜੀ।
ਚਲੋ।
ਠੀਕ ਆ, ਨਹੀਂ ਠੀਕ ਹੈ ਜੀ ਫਿਰ। ਤੇ ਨੰਬਰ ਆ ਗਈ ਜੀ।
ਹਾਂਜੀ।
ਚਲੋ ਇਹਦਾ ਮੁੱਲ ਵੀ ਫੋਨ ਤੇ ਆਉਣਾ। ਆਈਡੀਆ ਬਾਜੀ ਮਾੜਾ ਕੋਈ?
ਨਹੀਂ, ਫੋਨ ਤੇ ਕਰਾਂਗੇ ਜੀ।
ਅੱਛਾ ਫੋਨ ਤੇ ਆਊਗਾ, ਚਲੋ ਠੀਕ ਆ।
ਹਾਂਜੀ ਹਾਂਜੀ।
ਆ ਜਾਓ, ਚਾਰ ਨੰਬਰ ਆ ਗਏ ਜੀ। ਹੁਣ ਬੰਦ ਬਾਜੀ ਇਹਨੂੰ ਬੰਦ। ਸ਼ੰਭੂ ਇੱਧਰ ਅੱਗੇ ਪਿੱਛੇ ਦਿਖਾ ਦੇ ਮਾੜਾ ਥਾਂ ਤੋਂ ਇੱਕ ਫਿਰ ਦਿਖਾ ਦੇ। ਆ ਆ ਇਹ ਤੁੰਬਾ ਥਾਣੀ ਹੈਗੀ ਬਸ ਠੀਕ ਆ। ਤੇ ਆਹ ਹੈ ਜੀ।
ਇਹ ਵੀ ਤਾਜੀ ਸੂਈ ਆ ਜੀ, ਇਹ ਹਫ਼ਤੇ ਦਾ ਲਾ ਲਓ ਸੂਆ ਦਾ ਜੀ, ਦਸਾਂ ਕੁ ਦਿਨਾਂ ਦਾ ਹੋਊਗਾ ਜੀ ਹਫ਼ਤੇ ਤੋਂ।
ਹਾਂਜੀ ਠੀਕ ਆ।
ਇਹਦੇ ਥੱਲੇ ਅਠਾਰਾਂ ਕਿਲੋ ਦੁੱਧ ਤਿਆਰ ਹੈ ਬਿਲਕੁਲ ਜੀ।
ਹੁਣ ਇਸ ਟਾਈਮ ਵਾਹ, ਲੋ ਜੀ ਅਠਾਰਾਂ ਕਿਲੋ ਤਿਆਰ ਆ, ਕੱਟੀ ਮਗਰ ਆ।
ਕੱਟੀ ਮਗਰ।
ਤੇ ਇਹ ਵੀ ਖੋਲੋ ਬਾਈ ਜੀ। ਕੋਈ ਨਹੀਂ ਕੋਈ ਨਹੀਂ, ਆ ਜਾਓ ਧਿਆਨ ਨਾਲ, ਤੋਰ ਲਓ। ਲਓ ਜੀ ਹੁਣ ਇਹਨੂੰ ਵੀ ਤੋਰੋ। ਇਹ ਵੀ ਦੇਖਾਂ ਸ਼ੰਭੂ, ਕੱਦ ਵੇਖਣ ਵਾਲੇ ਝੋਟੇ ਬਹੁਤ ਵੱਡੇ ਵੱਡੇ ਝੋਟੀਆਂ ਆ। ਦੇਖੋ ਸਿੰਗਲ ਹੱਡੀ ਨਾਲੇ।
ਚੱਲ ਚੱਲ, ਕੀ ਕਰਦਾ ਬੱਚਾ, ਫੜਾ ਧਿਆਨ ਨਾਲ।
ਲੈ ਲੈ ਚਲੋ, ਲੈ ਚਲੋ। ਆਵੇ ਥਾਣ ਵੇਖੋ ਕਿੱਡੀ ਵੇਥੇ ਲੱਗਾ। ਠੀਕ ਤੇ ਬਾਈ ਜੀ ਜਿਹਦੇ ਕਿਹੜਾ ਰਿਕਾਰਡ ਪਤਾ ਲੱਗ ਗਿਆ ਫਿਰ ਤਾਂ ਕਾਹਦੀਆਂ ਬਾਤਾਂ ਝੋਟੀਆਂ ਨੇ ਕਿ ਨਹੀਂ ਜੀ?
ਬਿਲ ਬਿਲਕੁਲ ਜੀ ਬਿਲਕੁਲ।
ਹੁਣ ਰੋਲਾ ਪਰ ਪਤਾ ਨਹੀਂ ਲੱਗਦਾ।
ਨਹੀਂ ਜੀ, ਨਹੀਂ ਲੱਗਦਾ।
ਹੂੰ ਅਠਾਰਾਂ ਤਾਂ ਕਿ ਥੱਲੇ ਹੈ ਜੀ ਸਾਰਾ?
ਨਹੀਂ, ਅਠਾਰਾਂ ਕਿਲੋ ਦੁੱਧ ਤਿਆਰ ਆ।
ਅਠਾਰਾਂ ਕਿਲੋ ਦੁੱਧ ਹੈਗਾ।
ਹਾਂਜੀ
ਠੀਕ ਆ ਬਾਈ ਜੀ, ਮਾੜਾ ਮੂੰਹ ਮਾ ਦਿਖਾ ਦਿਓ ਚੰਗੀ ਤਰ੍ਹਾਂ ਸ਼ੰਭੂ। ਤੇ ਮਗਰ ਕੱਟੀ ਆ ਗਈ ਹੈ। ਚਲੋ ਇਹ ਵੀ ਫਿਰ ਇਹਨੂੰ ਤੋਰੋ ਜੀ ਇੱਕ ਵਾਰੀ, ਇਹਨੂੰ ਤੋਰ ਲਓ। ਕੱਟੀ ਆ ਗਈ ਨਾ, ਇਹ ਇੱਧਰ ਤੋਰੋ ਮਾੜਾ ਜਿਹਾ ਇੱਕ ਵਾਰੀ। ਬਸ ਠੀਕ ਆ, ਲੈ ਲੈ ਚਲੋ। ਆ ਜਾਓ, ਆ ਜਾਓ, ਆ ਜਾਓ, ਲਿਆਓ ਲਿਆਓ। ਨਹੀਂ ਬਾਈ ਜੀ ਨਹੀਂ, ਲੈ ਚਲੋ ਇੱਧਰ ਨੂੰ। ਇਹ ਚਾਰ ਨੰਬਰ ਨੇ ਜੀ ਫਿਰ।
ਹਾਂਜੀ, ਚਾਰ ਜੀ।
ਚਲੋ ਬਸ ਠੀਕ ਆ। ਇਹਦਾ ਮੁੱਲ ਵੀ ਫੋਨ ਤੇ ਹੀ ਆਉਣਾ।
ਹਾਂਜੀ।
ਹੁਣ ਆ ਗਈ ਹੈ ਪੰਜ ਨੰਬਰ। ਆ ਜਾਓ ਜੀ ਬਾਈ ਜੀ। ਇਹਦੇ ਦਾ ਦੁੱਧ ਕਿੰਨਾ?
ਇਹ ਥੱਲੇ ਸੋਲਾਂ ਕਿਲੋ ਦੁੱਧ ਤਿਆਰ ਹੋਊਗਾ ਜੀ।
ਸੋਲਾਂ ਕਿਲੋ ਦੁੱਧ ਤਿਆਰ ਹੈ ਇਸ ਟਾਈਮ।
ਹਾਂਜੀ।
ਠੀਕ ਆ।
ਤੋਰੋ ਨੂੰ ਬਾਈ ਜੀ।
ਹਾਂਜੀ ਹਾਂਜੀ
ਦੁੱਧ ਕਿੰਨਾ? ਸੋਲਾਂ ਕਿਲੋ, ਸੋਲਾਂ ਕਿਲੋ ਇਸ ਟਾਈਮ ਤਿਆਰ ਆ ਜੀ।
ਸੋਲਾਂ ਕਿਲੋ ਜੀ।
ਇਹ ਵੀ ਤੋਰੋ। ਲਓ ਜੀ, ਦੇਖੋ ਜੀ, ਸੋਲਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ। ਤੇ ਸ਼ੰਭੂ ਇਹ ਵੀ ਦਿਖਾ ਲਿਆ, ਲਓ ਦਿਖਾ ਕਰੇ। ਬਹੁਤ ਵੱਡੀ ਝੋਟੀ ਹੈ ਜੀ, ਰਾਜੀ ਬਾਜੀ ਨਾਲੇ ਪੂਰੀ ਐਂਡ ਪੀਸ ਤੇ ਕੱਟਾ ਮਗਰ ਆ ਗਿਆ।
ਬਿਲ ਬਿਲਕੁਲ ਜੀ। ਹਾਂਜੀ,
ਚੁਆ ਚੂ ਬਿਲਕੁਲ ਵਧੀਆ ਜੀ, ਬਸ ਠੀਕ ਆ
ਐਨ ਓਕੇ ਆ ਜੀ, ਬਿਲਕੁਲ ਚਵਾ ਚੂ। ਹਾਂਜੀ, ਚੋਣ ਦੀ ਨਹੀਂ ਮੱਝ ਕੋਈ ਵੀ ਮਾੜੀ ਜੀ।
ਬਿਲਕੁਲ। ਸ਼ੰਭੂ ਮਾੜਾ ਥੱਲੋਂ ਵਿਖਾ ਦੇ ਜਗ੍ਹਾ, ਲੇਵਾ ਲੋ ਚੈੱਕ ਕਰਾ ਦੇ ਮਾੜਾ ਜਿਹਾ।
ਹਾਂਜੀ ਹਾਂਜੀ ਇਹਨੂੰ ਤੋਰ ਦੇ ਵੀ
ਇਹ ਇੱਧਰ ਤੋਰੋ ਬਾਈ ਜੀ, ਇੱਧਰ ਤੋਰ ਲਓ। ਠੀਕ ਆ,
ਚੋਣ ਚਵਾ ਦੀ ਨਹੀਂ ਮੱਝ ਕੋਈ ਵੀ ਮਾੜੀ।
ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਲਿਆਓ ਲਿਆਓ ਲਿਆਓ। ਡਰ ਜਾਣਾ ਮੱਝ ਨੇ, ਮੱਝ ਨੇ ਡਰ ਜਾਣਾ, ਡਰ ਜਾਂਦੀ ਨਹੀਂ।
ਵੇਖੀ ਵੇਖੀ ਡਰਦੀ ਹੋਣੀ, ਡਰ ਜਾਂਦੀ ਹੋਣੀ।
ਇਹਦੇ ਵੀ ਬਾਈ ਜੀ ਫਿਰ ਫੋਨ ਤੇ ਮੁੱਲ ਮੁੱਲ ਸਾਰੇ ਫੋਨ ਤੇ ਹੋਣਗੇ।
ਮੁੱਲ ਫੋਨ ਤੇ ਵੀਰ ਜੀ ਇਹਦਾ ਵੀ।
ਪੰਜ ਨੰਬਰ ਆ ਗਈ ਆ, ਛੇਵੀਂ ਆਊਗੀ ਹੁਣ ਬੁਰੀ, ਉਹ ਵੀ ਹਰਿਆਣੇ ਦੀ ਬੁਰੀ ਆ ਗਈ ਆ ਤੇ ਬੜੀ ਡਿਮਾਂਡ ਨਾਲ ਲੈ ਕੇ ਨੇ ਬਾਈ ਉਹਨਾਂ ਨਾਲ ਤਿਲਾਂ ਵਾਲੀ ਬੁਰੀ ਆ।
ਹਾਂਜੀ ਹਾਂਜੀ ਇਹ ਤੁਹਾਡੀ ਡਿਮਾਂਡ ਤੇ ਲਿਆਂਦੀ ਆ।
ਆਹ ਦੇਖੋ ਸ਼ੰਭੂ ਨੇੜੇ ਕੋ ਵਿਖਾ ਪਹਿਲੇ ਲੇਵਾ। ਆਹ ਤਿਲਾਂ ਵਾਲੀ ਬੁਰੀ ਆ ਨਾਲੇ ਪਿਓਰ ਹਰਿਆਣੇ ਦੀ। ਤੇ ਬਾਈ ਜੀ ਕਿੰਨਾ ਤੋਂ ਤਿਆਰ ਆ?
ਦੁੱਧ ਇਹਦਾ ਹੀ ਹਫਤੇ ਦਾ ਹੀ ਸੂਆ, ਹੁਣ ਇਹਦੇ ਥੱਲੇ ਸਤਾਰਾਂ ਕਿਲੋ ਦੁੱਧ ਤਿਆਰ ਹੋਊਗਾ।
ਸਤਾਰਾਂ ਕਿਲੋ ਇਸ ਤੋਂ ਤਿਆਰ ਆ।
ਹਾਂਜੀ ਹਾਂਜੀ ਬੌਲੇ ਤੋਂ ਸਾਫ਼ ਹੋ ਕੇ ਨਾ ਸਤਾਰਾਂ ਕਿਲੋ ਹੈ ਜੀ ਹਫਤੇ ਦਾ ਸੂਆ ਜੀ।
ਹਾਂਜੀ ਹਾਂਜੀ, ਚਲੋ ਠੀਕ ਆ,
ਹਾਂਜੀ, ਇਹ ਵੀ ਤੁਹਾਡੇ ਕਹਿਣ ਦਾ ਕਰਕੇ ਲਿਆਂਦੀ, ਤੁਸੀਂ ਕਿਹਾ ਪਾਉਂਦੇ ਨਹੀਂ ਆਪਾਂ।
ਬਿਲਕੁਲ ਬਿਲਕੁਲ। ਖੋਲੋ ਬਾਈ ਜੀ, ਖੋਲੋ, ਕੋਈ ਨਹੀਂ ਖੋਲੋ। ਸੂਆ ਦੂਜਾ ਹੀ ਹੋਣਾ ਜੀ, ਦੂਜਾ ਸੂਆ ਜੀ।
ਦੂਜਾ ਦੂਜਾ ਹੀ
ਤੇ ਇਹ ਵੀ ਚੈੱਕ ਕਰੋ ਕਰਾਂ ਦੀ। ਆਹ ਦੇਖੋ ਦੂਜਾ ਸੂਆ, ਪਿਓਰ ਹਰਿਆਣੇ ਦੀ ਬੋਰੀ ਆ, ਨਾਲੇ ਤਿਲਾਂ ਵਾਲੀ ਆ। ਲੈ ਚਲੋ, ਲੈ ਚਲੋ, ਐਂਡ ਪੀਸ ਹੀ ਹੈਗੇ।
ਬਹੁਤ ਜ਼ਿਆਦਾ ਚੰਗੀ ਸੰਦੀਪ ਵੀਰ।
ਮੈਂ ਨਾ ਬਹੁਤ ਚੰਗੀ, ਬਹੁਤ ਚੰਗੀ ਝੋਟੀ ਹੈ ਜੀ।
ਹਾਂਜੀ
ਚਲੋ ਜੀ ਵੇਖਿਓ ਜੀ, ਜਿੱਥੇ ਨੂੰ ਚੰਗੀਆਂ ਝੋਟੀਆਂ ਦਾ ਸਿਫਤ ਨਾਲ ਆਈਟਮ ਨਹੀਂ ਮੂੰਹ ਤੋਂ ਨਿਕਲਦੀ ਆ ਕਿ ਨਹੀਂ ਬਾਈ ਜੀ?
ਹਾਂਜੀ ਇਹ ਵੀਰ ਜੀ ਦੱਸ ਹੀ ਦਿੰਦੇ, ਹੁਣ ਕਈ ਬੰਦੇ ਉਸ ਤਰ੍ਹਾਂ ਫੋਨ ਲਾ ਲੈਂਦੇ ਆ ਮੱਝਾਂ ਵੇਖ ਕੇ ਵੀ।
ਬਾਈ ਜੀ ਮਾੜਾ ਉਧਰ ਤੋਰੋ, ਇੱਧਰ ਇੱਧਰ ਤੋਰੋ, ਲੰਮੀ ਲੰਮੀ ਤੋਰਾ, ਲੰਮੀ। ਲਓ ਜੀ ਕਰੋ ਚੈੱਕ। ਆ ਜਾਓ ਕਰਾ ਲਿਆਓ, ਹੁਣ ਆ ਜਾਓ, ਲਿਆਓ।
ਹੈਂ, ਇਹ ਗਾੜੀ ਕਿਸਮਤ ਦੀ ਗੱਲ ਆ।
ਇਹ ਇੱਥੇ ਇੱਥੇ ਖੜਾ ਹੈ ਮਾੜਾ ਜਿਹਾ, ਇੱਕ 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 ਮਿੰਟ ਖੜਾਣਾ, ਇੱਕ ਇੱਕ ਮਿੰਟ ਖੜਾਣਾ, ਖੜਾਣੀ ਪੈਣੀ ਦੋ ਕੁ ਮਿੰਟ ਜੀ।
ਖਲਾਰ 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 ਬੱਚਾ ਕਰ ਗਾੜੀ ਮੂੰਹ ਲਾ ਬੱਚੇ ਦਾ,
ਨਾੜਾ ਚੈੱਕ ਕਰੋ ਕਰਾਂ ਦੀ। ਆ ਵਾਕਈ ਬਿਜਲੀ ਘਰ ਹੀ ਹੈ ਜੀ।
ਬਿਜਲੀ ਘਰ ਹੀ ਬਣਿਆ ਪਿਆ।
ਇਹ ਰੱਖ, ਠੀਕ ਆ।
ਇਹਦਾ ਮੁੱਲ ਤਾਂ ਕਰ ਲੈਂਦੇ, ਮੈਂ ਕਹਿੰਦਾ
ਇਹ ਤਿੰਨ ਲੱਖ ਰੁਪਏ ਦੀ ਹਾਂ ਨਾ ਦੇਵਾਂਗੇ ਆਪਾਂ।
ਤਿੰਨ ਲੱਖ ਦੀ ਦੇਣੀ ਆ।
ਹਾਂਜੀ
ਖੜੋ ਜੀ ਮਾੜਾ ਜਿਹਾ ਇੱਕ ਮਿੰਟ। ਲਓ ਜੀ, ਤਿੰਨ ਲੱਖ ਦੀ ਦੇਣੀ ਆ, ਹਾਂ ਨਹੀਂ ਪਰ ਮੈਂ ਵੇਖਿਆ ਜੀ ਆ ਕੇ, ਮੇਰੇ ਹਿਸਾਬ ਨਾਲ ਮੁਸ਼ਕਲ ਹੀ ਹੈ ਐਂਡ ਹਨਾ ਬਾਈ ਜੀ, ਇਹਦੇ ਉੱਪਰ ਤਾਂ ਹੈ ਜੀ।
ਹਾਂਜੀ। ਨਹੀਂ, ਏਡੀ ਮੱਝ ਵੀਰ ਜੀ ਪੂਰੀ ਨਹੀਂ ਹੁੰਦੀ, ਨਹੀਂ ਹੁੰਦੀ ਏਡੀ ਮੱਝ ਚੰਗੀ।
ਹਾਂ, ਤੇ ਬਹੁਤ ਦੁੱਧ ਵਾਲੀ ਮੈਂ ਹੁਣ ਕਿੰਨਾ ਦੁੱਧ ਹੈ ਜੀ?
ਹੁਣ ਸਤਾਰਾਂ ਕਿਲੋ ਦੁੱਧ ਤਿਆਰ ਆ। ਅਜੇ ਬੱਚਾ ਕਿਹੜਾ ਨਾੜੂ ਤੇ ਨਾਲੋਂ ਟੁੱਟਾ ਬੱਚੇ ਦੇ ਅਜੇ
ਸਤਾਰਾਂ ਕਿਲੋ ਇਸ ਟਾਈਮ। ਹਾਂ ਬਿਲਕੁਲ। ਕੱਟਾ ਨਹੀਂ, ਕੱਟੀ ਮਗਰ ਆ।
ਕੱਟੀ ਹੈ ਜੀ।
ਲੈ ਜਾਓ ਲੈ ਜਾਓ ਲੈ ਜਾਓ ਲੈ ਚਲੋ ਚਲੋ ਖੜਾ ਲਾ, ਬੰਦ ਕਰਾਂ ਮਾੜਾ ਜੀ। ਛੇਵਾਂ ਦਾ ਸੱਤਵਾਂ ਨੰਬਰ, ਸੱਤਵਾਂ ਨੰਬਰ ਆ ਗਿਆ ਜੀ।
ਸਤਵਾਂ ਜੀ, ਸਤਵਾਂ। ਹਾਂਜੀ।
ਤੇ ਦੁੱਧ ਬਾਈ ਜੀ ਕਿੰਨਾ?
ਦੁੱਧ ਦੇ ਥੱਲੇ ਉੱਨੀ ਕਿਲੋ ਤਿਆਰ ਹੈ ਜੀ।
ਉੱਨੀ ਕਿਲੋ ਇਸ ਟਾਈਮ ਤਿਆਰ ਆ।
ਬਿਲਕੁਲ ਜੀ।
ਤੇ ਇਹ ਵੀ ਲੈ ਚਲੋ ਬਾਈ ਜੀ ਬਾਹਰ ਨੂੰ ਕੱਢ ਲਓ। ਉੱਨੀ ਕਿਲੋ ਦੁੱਧ ਇਸ ਟਾਈਮ ਤਿਆਰ ਆ।
ਹਾਂਜੀ।
ਦੇਖੋ ਵੇਖੋ ਕਰਾਂ ਦੀ,
ਚੋਣ ਚੋਆ ਬਹੁਤ ਜ਼ਿਆਦਾ ਚੰਗੀ ਹੈ।
ਵਾਹ ਜੀ ਵਾਹ। ਬਹਿ ਕੇ ਵਿਖਾ ਥਾਂ, ਬਹਿ ਜਾ ਬਹਿ ਜਾ ਬਹਿ ਖੜੋ ਮਾੜਾ ਜੀ ਬਾਈ ਜੀ, ਆਹ ਵਿਖਾ ਥਾਂ ਲੈ ਬਣਾ ਚੰਗੀ ਤਰ੍ਹਾਂ। ਠੀਕ ਆ, ਕੱਟਾ ਜੀ। ਚਲੋ ਤੋਰ ਲਓ ਹੁਣ, ਤੋਰ ਲਓ,
ਇਹਨੂੰ ਤੋਰ ਤੇ ਕਰਕੇ, ਇਹਨੂੰ ਤੋਰ ਤੇ
ਇੱਧਰ ਤੋਰ ਲਓ, ਐਨੂੰ ਤੋਰ ਲਓ, ਬਸ ਠੀਕ ਹੈ ਜੀ। ਆ ਜਾਓ ਆ ਜਾਓ,
ਲੈ ਆ।
ਲਿਆਓ ਬਾਈ ਜੀ ਲਿਆਓ। ਐਂਡ ਵਾਲਾ ਪੀਸ ਆ ਜੀ। ਤੇ ਇਹਦਾ ਮੁੱਲ ਕਰਨਾ ਜੀ ਫਿਰ।
ਨਹੀਂ, ਫੋਨ ਤੇ ਕਰਾਂਗੇ।
ਚਲੋ ਫੋਨ ਤੇ ਇਕੱਲਾ ਬੂਰੀ ਦਾ ਹੀ ਆ ਤਿੰਨ ਲੱਖ ਰੁਪਈਆ। ਠੀਕ ਹੈ ਜੀ। ਤੇ ਸੱਤਵਾਂ ਨੰਬਰ ਹੈ ਜੀ ਇਹ। ਤੇ ਸੱਤ ਹੀ ਮਈਆਂ ਬਾਈਆਂ ਕੋਲ, ਸਿਰਾ ਕੁਆਲਿਟੀ। ਬਾਕੀ ਮੇਰਾ ਵੀਰ ਇੱਥੇ ਆਓ, ਆਦਾ ਕੋਈ ਵੱਡੀ ਰਕਮ ਵਾਲੇ ਮਈਆਂ ਇਹ ਐ ਨਹੀਂ ਪਾਣਾ, ਤੁਹਾਨੂੰ ਉੱਥੇ ਆਉਣਾ ਪੈਣਾ। ਆਲਾ ਚੁਆਈ ਕਰੋ, ਚੈੱਕ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ ਜੀ?
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ ਬਿਲਕੁਲ। ਚਲੋ ਹੋਰ ਬਾਈ ਜੀ?
ਵਧੀਆ ਜੀ ਵਧੀਆ ਸੰਦੀਪ ਵੀਰ।
ਚਲੋ ਬਾਕੀ ਇੱਥੇ ਆ ਲਾਣਾ ਵੀ ਜਿਹਨੇ ਆਣਾ ਇੱਥੇ ਆਓ, ਹਨਾ ਜੀ।
ਬਿਲਕੁਲ ਜੀ ਬਿਲਕੁਲ। ਜਿੰਨਾ ਦੁੱਧ ਦੱਸਿਆ ਆਪ ਇਹ ਮੱਝਾਂ ਥੱਲੇ ਤਸੱਲੀ ਕਰਨ ਚੋ ਕੇ ਆਪਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਜੇ ਥੱਲੇ ਜਿੰਨਾ ਜਿੰਨਾ ਦੁੱਧ ਹੋਣਾ ਉਹਨਾਂ ਦੱਸਿਆ ਆਪਾਂ।
ਚਲੋ ਤੇ ਨੰਬਰ ਬੋਲੋ ਫਿਰ, ਐਡਰੈਸ ਜੀ ਆਪਣਾ।
ਹਾਂਜੀ। ਅਠਾਨਵੇਂ ਪੰਜ ਤਰਵੰਜਾ ਜੀ ਬਾਰਾਂ ਜ਼ੀਰੋ ਜ਼ੀਰੋ ਨੌ ਜੀ। ਪਿੰਡ ਰਾਣੀ ਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਸਤਿ ਸ਼੍ਰੀ ਅਕਾਲ।